ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜੋ ਅੱਜ ਪਿੰਡ ਤਲਵੰਡੀ ਸੋਭਾ ਸਿੰਘ ਤੋਂ ਪੰਜੀਵਾਂ ਜਥਾ ਜਿਹੜਾ ਹੈ, ਇਹ ਰਵਾਨਾ ਹੋ ਰਿਹਾ ਹੈ ਸਰਦਾਰ ਬਲਦੇਵ ਸਿੰਘ ਤੇ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ, ਜੋ ਕਿ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸਾਨਾਂ ਨੇ ਡਿਊਟੀਆਂ ਲਾਈਆਂ ਹਨ, ਵਾਰੀ ਵਾਰੀ ਜਿਹੜਾ ਹੈ ਕਿਸਾਨ ਉੱਥੇ ਹਾਜ਼ਰੀ ਭਰ ਰਹੇ ਹਨ, ਕਿਉਂਕਿ 200 ਦਿਨ ਤੋਂ ਉੱਪਰ ਹੋ ਗਿਆ ਹੈ ਜਿਹੜਾ ਇਹ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ। ਇਸ ਕਰਕੇ ਨਾਲ ਜਿਹੜੇ ਕਿਸਾਨ ਹੈ, ਆਪਦੇ ਖੇਤੀਬਾੜੀ ਦਾ ਵੀ ਕੰਮ ਕਰ ਰਹੇ ਹਨ ਤੇ ਨਾਲ ਮੋਰਚਾ ਵੀ ਚਲਾ ਰਹੇ ਹਨ। ਇਸ ਕਰਕੇ ਜੋ ਅੱਜ ਤਲਵੰਡੀ ਸੋਭਾ ਸਿੰਘ ਤੋਂ ਜਿਹੜਾ ਹੈ ਇਹ ਪੰਜੀਆਂ ਜਥਾ ਰਵਾਨਾ ਜਿਹੜਾ ਖਨੌਰੀ ਬਾਰਡਰ ਨੂੰ ਜਾ ਰਿਹਾ ਹੈ। ਪਰ ਜਿੰਨਾ ਚਿਰ ਇਹ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਸੇ ਤਰ੍ਹਾਂ ਜਿਹੜੇ ਕਿਸਾਨ ਹੈ ਇਹ ਬਾਰਡਰ ਨੂੰ ਰਵਾਨਾ ਹੁੰਦੇ ਰਹਿਣਗੇ ਤੇ ਬਾਰਡਰ ਤੇ ਮੋਰਚਾ ਲਾ ਲੈਣਗੇ। ਜਿਹੜੀਆਂ ਹੱਕੀ ਮੰਗਾਂ ਜੋ ਸਰਕਾਰ ਨੇ ਸਾਡੀਆਂ ਮੰਨੀਆਂ ਸੀ, ਜਿਹੜੇ ਸਾਨੂੰ ਵਾਅਦੇ ਕੀਤੇ ਸੀ ਦਿੱਲੀ ਦੇ ਵਿੱਚ, ਲਿਖਤੀ ਤੌਰ ਤੇ ਵਾਅਦੇ ਕੀਤੇ, ਐਮਐਸਪੀ ਦੀ ਗਰੰਟੀ, ਬਿਜਲੀ ਸੋਧ ਬਿੱਲ ਆ, ਪਰਾਲੀ ਦਾ ਮੁੱਦਾ, ਜਿਹੜੇ ਵੀ ਜਿੰਨੇ ਵੀ ਮੁੱਦੇ ਆ, ਜਿੰਨਾ ਚਿਰ ਉਹ ਮੁੱਦੇ ਸਾਡੇ ਸਰਕਾਰ ਇਹ ਮੰਨ ਨਹੀਂ ਲੈਂਦੀ, ਓਨਾ ਜਿਹੜੇ ਸਰਕਾਰ ਜਿਹੜਾ ਇਹ ਜਿਹੜਾ ਕਿਸਾਨਾਂ ਦਾ ਮੋਰਚਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਲੱਗਾ ਰਿਹਾ ਹੈ, ਇਹ ਨਿਰੰਤਰ ਇਸ ਤਰ੍ਹਾਂ ਹੀ ਜਾਰੀ ਰਹੇਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।